ਗੁਰੂ ਹੋਰ ਕੋਈ ਹੋਣਾ ਨਹੀਂ। ਗੁਰੂ ਗੋਬਿੰਦ ਸਿੰਘ ਵਰਗਾ ਗੁਰੂ ਹੋਰ ਕੋਈ ਹੋਣਾ ਨਹੀਂ।
9 ਸਾਲ ਦੀ ਉਮਰ ਚ ਸਤਿਗੁਰ ਪਿਤਾ ਦਿੱਲੀ ਵੱਲ ਤੋਰ ਦਿੱਤਾ।
ਹੋ ਕੇ ਅਬ ਯਤੀਮ ਸਤਿਗੁਰੂ ਵੈਣ ਜ਼ੁਲਮ ਦਾ ਮੋੜ ਦਿੱਤਾ।
9 ਸਾਲ ਦੀ ਉਮਰ ਚ ਸਤਿਗੁਰ ਪਿਤਾ ਦਿੱਲੀ ਵੱਲ ਤੋਰ ਦਿੱਤਾ।
ਹੋ ਕੇ ਅਬ ਯਤੀਮ ਸਤਿਗੁਰੂ ਵੈਣ ਜ਼ੁਲਮ ਦਾ ਮੋੜ ਦਿੱਤਾ।
ਚਾਹੇ ਉਮਰ ਛੁਟੇਰੀ ਸੀ,
ਪਰ ਪੁੱਤ ਜਿਹੀ ਦਲੇਰੀ ਸੀ।
ਚਾਹੇ ਉਮਰ ਛੁਟੇਰੀ ਸੀ,
ਪਰ ਪੁੱਤ ਜਿਹੀ ਦਲੇਰੀ ਸੀ।
ਕਿਸੇ ਸਾਵੇਂ ਖਲੋਣਾ
ਨਹੀਂ। ਗੁਰੂ ਗੋਬਿੰਦ ਸਿੰਘ ਵਰਗਾ ਗੁਰੂ ਹੋਰ ਕੋਈ ਹੋਣਾ ਨਹੀਂ। ਗੁਰੂ ਗੋਬਿੰਦ ਸਿੰਘ ਵਰਗਾ ਗੁਰੂ ਹੋਰ ਕੋਈ ਹੋਣਾ ਨਹੀਂ।
ਦੇ ਅੰਮ੍ਰਿਤ ਦੀ ਸ਼ਕਤੀ ਦਾਤੇ ਚਿੜੀਓਂ ਬਾਜ ਤੁੜਾਏ ਸੀ।
ਰੁਲਦੇ ਫਿਰਦੇ ਕਹਿਰ ਕਈ ਗਿੱਧੀ ਗਿੱਦੜੋਂ ਸ਼ੇਰ ਬਣਾਏ ਸੀ।
ਦੇ ਅੰਮ੍ਰਿਤ ਦੀ ਸ਼ਕਤੀ ਦਾਤੇ ਚਿੜੀਓਂ ਬਾਜ ਤੁੜਾਏ ਸੀ।
ਰੁਲਦੇ ਫਿਰਦੇ ਕਹਿਰ ਕਈ ਗਿੱਧੀ ਗਿੱਦੜੋਂ ਸ਼ੇਰ ਬਣਾਏ ਸੀ।
ਦੇ ਕੇ ਪੰਜ ਕੱਕੇ ਤੇ,
ਸਿੰਘ ਪੱਕੇ ਤੇ,
ਦੇ ਕੇ ਪੰਜ ਕੱਕੇ ਤੇ,
ਸਿੰਘ ਪੱਕੇ ਤੇ,
ਕਿਸੇ ਭਰਮ ਚ ਆਉਣਾ
ਨਹੀਂ। ਗੁਰੂ ਗੋਬਿੰਦ ਸਿੰਘ ਵਰਗਾ ਗੁਰੂ ਹੋਰ ਕੋਈ ਹੋਣਾ ਨਹੀਂ। ਗੁਰੂ ਗੋਬਿੰਦ ਸਿੰਘ ਵਰਗਾ ਗੁਰੂ ਹੋਰ ਕੋਈ ਹੋਣਾ ਨਹੀਂ।
ਹਾਥੀਆਂ ਦੇ ਨਾਲ ਮੱਥਾ ਲਾਉਣਾ।
ਵਾਹ ਵਾਹ।
ਹਾਥੀਆਂ ਦੇ ਨਾਲ ਮੱਥਾ ਲਾਉਣਾ, ਕੀਤੇ ਕੰਮ ਅਵੱਲੇ ਸੀ। ਹਾਂ ਨਾਰੇ ਖਾਨ ਜੇ ਝੜ ਝੜ ਪੈਂਦੇ ਤੇਰੇ ਤੀਰ ਜਦ ਚੱਲੇ ਸੀ।
ਹਵਾ ਗੂੰਜਦੀ ਥਾਂ ਥਾਂ ਆਖਦੀ ਸੀ, ਲੋਕੋ ਜੱਗ ਤੋਂ ਜ਼ੁਲਮ ਮਿਟਾਏਗਾ ਏ। ਲੋਕ ਜਿਨ੍ਹਾਂ ਨੂੰ ਛੋਹਣ ਵੀ ਨਹੀਂ ਦਿੰਦੇ, ਗਲੇ ਚੁੱਕ ਕੇ ਉਹਨਾਂ ਨੂੰ ਲਾਏਗਾ ਏ। ਪੀਰ ਗੁਰੂ ਸੂਰਾ ਦੇਸ਼ ਭਗਤ ਕਹਿ ਕੇ ਸਾਰੇ ਜੱਗ ਵਿੱਚ ਪੂਜਿਆ ਜਾਏਗਾ ਏ। ਫਾਹੀ ਕੱਟ ਕੇ ਗਲੋਂ ਗੁਲਾਮੀਆਂ ਦੀ ਭਾਰਤ ਵਰਸ਼ ਆਜ਼ਾਦ ਕਰਾਏਗਾ ਏ, ਭਾਰਤ ਵਰਸ਼ ਆਜ਼ਾਦ ਕਰਾਏਗਾ ਏ।
ਹਾਂ ਕੂੰਜਾਂ ਵਾਂਗ ਕੁਰਲਾ ਕੇ ਅੱਜ ਲੋਕੀ ਤੇ ਐਵੇਂ ਨਹੀਂ ਦਸ਼ਮੇਸ਼ ਨੂੰ ਯਾਦ ਕਰਦੇ। ਉਹ ਤਾਂ ਹਰ ਵੇਲੇ ਇਹੋ ਆਖਦੇ ਸੀ ਤੇ ਮੇਰੇ ਦਾਤਿਆ ਪੂਰੀ ਫਰਿਆਦ ਕਰ ਦੇ। ਮੇਰਾ ਪਿਤਾ ਲਿਆ ਮੇਰੇ ਪੁੱਤ ਲੈ ਲੈ ਤੇ ਮੇਰਾ ਵਸਦਾ ਘਰ ਬਰਬਾਦ ਕਰ ਦੇ। ਚਿਣ ਲੈ ਨੋਹਾਂ ਦੇ ਨਾਲ ਪਰਿਵਾਰ ਮੇਰਾ, ਐ ਪਰ ਖਾਲਸਾ ਪੰਥ ਆਬਾਦ ਕਰ ਦੇ।
ਹਾਲ ਮੁਰੀਦਾਂ ਦਾ ਮਿੱਤਰ ਪਿਆਰੇ ਨੂੰ ਕਹਿਣਾ ਕੰਮ ਸੁਖੱਲਾ ਨਹੀਂ।
ਲਾਲੂ ਘੁੰਮਣਾ ਔਖੀ ਵੇਲੇ, ਛੱਡਣਾ ਰੱਬ ਦਾ ਪੱਲਾ ਨਹੀਂ।
ਹਾਲ ਮੁਰੀਦਾਂ ਦਾ ਮਿੱਤਰ ਪਿਆਰੇ ਨੂੰ ਕਹਿਣਾ ਕੰਮ ਸੁਖੱਲਾ ਨਹੀਂ।
ਲਾਲੂ ਘੁੰਮਣਾ ਔਖੀ ਵੇਲੇ, ਛੱਡਣਾ ਰੱਬ ਦਾ ਪੱਲਾ ਨਹੀਂ।
ਗੁਜਰੀ ਦੇ ਦੁਲਾਰੇ,
ਮਾਛੀਵਾੜੇ ਦੇ
ਤੇਰੇ ਵਾਂਗ ਕੋਈ ਸੋਹਣਾ ਨਹੀਂ।
ਗੁਰੂ ਗੋਬਿੰਦ ਸਿੰਘ ਵਰਗਾ ਗੁਰੂ ਹੋਰ ਕੋਈ ਹੋਣਾ ਨਹੀਂ। ਗੁਰੂ ਗੋਬਿੰਦ ਸਿੰਘ ਵਰਗਾ ਗੁਰੂ ਹੋਰ ਕੋਈ ਹੋਣਾ ਨਹੀਂ। ਗੁਰੂ ਹੋਰ ਕੋਈ ਹੋਣਾ ਨਹੀਂ। ਗੁਰੂ ਹੋਰ ਕੋਈ ਹੋਣਾ ਨਹੀਂ। ਹੋ, ਹੋ।
ਵਾਹਿਗੁਰੂ ਜੀ, ਵਾਹਿਗੁਰੂ। ਤੋਸੋ ਨਹੀਂ ਦਾਤਾ ਕੋਊ, ਤੋਸੋ ਨਹੀਂ ਦਾਤਾ ਕੋਊ, ਮੋਸੋ ਨਾ ਭਿਖਾਰੀ ਦੀਨ। ਤੋਸੋ ਨਾ ਦਇਆਲ ਦੁਖੀ, ਮੋਸੋ ਨਾ ਅਲਾਈਐ। ਮੋਸੋ ਨਹੀਂ ਕਿਰਤ ਘਣ, ਤੋਸੋ ਉਪਕਾਰੀ ਨਾਹਿ। ਮੋਸੋ ਨਾ ਅਨਾਥ ਨਾਥ, ਤੋਸੋ ਨਾ ਬਤਾਈਐ। ਔਗਣੀ ਨਾ ਮੋਸੋ ਕੋਊ ਗੁਣਵਾਨ, ਤੋਸੋ ਨਾਹੀ। ਜਪ ਤਪ ਬਰਤ ਮੋ ਮੈਂ ਏਕ ਨਹਿ ਪਾਈਐ। ਕਬ ਆਇਓ ਸਰਨ ਗਹਿ ਧਾਇ ਕੈ ਚਰਨ, ਗੁਰੂ ਤਾਰਨ ਤਰਨ ਨਿਜ ਹਾਥ ਦੈ ਬਚਾਈਐ। ਐਸੇ ਦੀਨ ਦਿਆਲ ਸਤਿਗੁਰੂ। ਆਓ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ 'ਚ ਨਮਸਕਾਰ ਕਰੀਏ। ਕੁਝ ਕਹਿਣ ਦੀ ਆਗਿਆ ਪ੍ਰਦਾਨ ਕਰੋ। ਪਿਆਰ ਵਿੱਚ ਆਓ, ਗੱਜ ਕੇ ਗਜਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਜੇ ਹੋਏ ਦੀਵਾਨਾਂ ਦੇ ਵਿੱਚ ਮੇਰੇ ਤੋਂ ਪਹਿਲੋਂ ਆਪ ਜੀ ਗਿਆਨੀ ਚਾਨਣ ਸਿੰਘ ਜੀ ਬੀਏ, ਤੁਹਾਡੇ ਨਗਰ ਦਾ ਮਾਣ। ਇਹ ਦੋ ਜਥੇ ਨੇ ਜਿਨ੍ਹਾਂ ਨੇ ਦੁਨੀਆ ਦੇ ਕੋਨੇ-ਕੋਨੇ 'ਚ ਤੁਹਾਡੇ ਨਗਰ ਦਾ ਨਾਮ ਪਹੁੰਚਾਇਆ।
ਗਿਆਨੀ ਚਾਨਣ ਸਿੰਘ ਜੀ BA, Giani Bhagwant Singh ji ਭਗਵਾਨ ਸੂਰਵਿੰਡ। ਮੈਂ ਇਹਨਾਂ ਜਥਿਆਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ, ਸਤਿਗੁਰੂ ਕਿਰਪਾ ਕਰਨ। ਆਓ, ਸਮੇਂ ਦੀ ਸੀਮਾ ਨੂੰ ਸਮਝਦਿਆਂ ਹੋਇਆਂ ਮੈਂ ਬਹੁਤਾ ਖਿਲਾਰਾ ਨਹੀਂ ਪਾਉਣਾ, ਉਹ ਮਜ਼ਮੂਨ ਓਨਾ ਕੁ ਰੱਖਣਾ ਜਿੰਨੇ ਕੁ ਦਾ ਆਪਾਂ ਰਿਜ਼ਲਟ ਕੱਢ ਸਕੀਏ। 1 ਘੰਟਾ ਟਾਈਮ ਮੇਰੇ ਕੋਲ ਬਚਿਆ। ਤੇ ਮਨ ਬਿਰਤੀ ਲੈ ਕੇ ਚੱਲੀਏ ਸਾਹਿਬੇ ਕਮਾਲ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਜੀ ਦੇ ਪਾਵਨ ਚਰਨਾਂ 'ਚ। ਪਿਛਲੇ ਦਿਨੀਂ ਆਪਾਂ ਸ਼ਹੀਦੀ ਪੰਦਰਵਾੜਾ ਮਨਾਇਆ, ਗੁਰੂ ਕਲਗੀਧਰ ਮਹਾਰਾਜ ਦੇ ਆਨੰਦਪੁਰ ਸਾਹਿਬ ਤੋਂ ਛੱਡਣ ਤੋਂ ਲੈ ਕੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ, ਚਮਕੌਰ ਦਾ ਯੁੱਧ, ਸਰਹੰਦ ਦਾ ਸਾਕਾ, ਮਾਛੀਵਾੜਾ, ਗੁਲਾਬਾ, ਪੰਜਾਬਾ, ਗਨੀ ਖਾਂ, ਨਬੀ ਖਾਂ, ਰਾਏ ਕੱਲੇ ਦੀ ਹਵੇਲੀ ਵਿੱਚੋਂ ਇਤਿਹਾਸ ਦੇ ਗੁਰੂ ਕਲਗੀਧਰ ਮਹਾਰਾਜ ਦੀਆਂ ਬਾਤਾਂ ਆਪਾਂ ਪਾਈਆਂ ਤੇ ਸੁਣੀਆਂ। ਗੱਲ ਮੁੱਕ ਨਹੀਂ ਜਾਂਦੀ ਜੇ ਸਾਡੇ ਤੇ ਕੋਈ ਸਵਾਲ ਕਰੇ ਵੀ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਨੰਦਪੁਰ ਸਾਹਿਬ ਕਿਉਂ ਛੱਡਿਆ? ਤੇ ਸਾਡਾ ਇੱਕ ਘੜਿਆ ਘੜਾਇਆ ਜਵਾਬ ਹੈ, 8 ਮਹੀਨਿਆਂ ਦਾ ਘੇਰਾ ਪੈ ਗਿਆ ਤਾਂ ਛੱਡਿਆ। ਤੋਂ ਫੇਰ ਸਵਾਲ ਨਿਕਲ ਆਉਂਦਾ, 6 ਮਹੀਨੇ ਦਾ ਘੇਰਾ ਕਾਹਦੇ ਵਾਸਤੇ ਪੈ ਗਿਆ? ਇਸ ਸਵਾਲ ਦੇ ਬਹੁਤ ਜਵਾਬ ਨੇ। ਗੁਰੂ ਕਲਗੀਧਰ ਮਹਾਰਾਜ ਨੂੰ ਘੇਰਾ ਪਿਆ, ਕੋਈ ਕਾਰਨ ਹੋਵੇਗਾ। 1984 ਤੋਂ ਬਾਅਦ ਪਿੰਡਾਂ ਨੂੰ ਘੇਰੇ ਪੈਂਦੇ ਰਹੇ, ਕੋਈ ਕਾਰਨ ਸਨ, ਉਹਨਾਂ ਕਾਰਨਾਂ ਦਾ ਆਪਾਂ ਨੂੰ ਪਤਾ ਹੈ। ਲੇਕਿਨ ਗੁਰੂ ਕਲਗੀਧਰ ਮਹਾਰਾਜ ਦੇ ਆਨੰਦਪੁਰ ਸਾਹਿਬ ਨੂੰ ਘੇਰਾ ਪੈਣ ਦੇ ਬਹੁਤ ਵੱਡੇ ਵੱਡੇ ਕਾਰਨ ਸਨ। ਮਨੂ ਸਿਮਰਤੀ ਵਿੱਚ ਇਹ ਲਿਖਿਆ ਵੀ ਪਿੰਡ ਦਾ ਅਵਾਰਾ ਕੁੱਤਾ ਚੋਰੀ ਛਿਪੇ ਜਾ ਕੇ ਕਿਤੇ ਖੂਹ ਦੇ ਮਣ ਤੇ ਬਹਿ ਕੇ ਪਾਣੀ ਪੀ ਸਕਦਾ ਹੈ, ਲੇਕਿਨ ਸ਼ੂਦਰ, ਜਿਹੜੇ ਬੰਨੇ ਬ੍ਰਾਹਮਣ ਦਾ ਘਰ ਹੋਵੇ ਉਸ ਪਾਸੇ ਸ਼ੂਦਰ ਨਹੀਂ ਜਾ ਸਕਦਾ, ਤੇ ਬ੍ਰਾਹਮਣਾਂ ਦੇ ਖੂਹ ਤੋਂ ਸ਼ੂਦਰ ਪਾਣੀ ਨਹੀਂ ਪੀ ਸਕਦਾ। ਤੋ ਸਤਿਕਾਰਯੋਗ ਖਾਲਸਾ ਜੀ, ਇਹ ਜਦੋਂ ਜਾਤ ਪਾਤ ਦੇ ਨਾਂ ਤੇ ਬਹੁਤ ਡੂੰਘੀ ਸੱਟ ਮਾਰਨ ਦਾ ਵੇਲਾ ਆਇਆ ਤੇ ਉਹ ਮਾਰੀ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੇ। ਅਸੀਂ ਮਹਾਰਾਜ ਦਾ ਦੇਣ ਨਹੀਂ ਦੇ ਸਕਦੇ, ਪਰ ਮੇਰੀ ਕੌਮ ਦੀ ਤਰਾਸਦੀ ਹੈ, ਮੈਂ ਇੱਧਰ ਉੱਧਰ ਦੀਆਂ ਬਾਤਾਂ ਨਹੀਂ ਪਾਉਣੀਆਂ। ਸਾਡੀ ਇਹ ਤਰਾਸਦੀ ਹੈ ਵੀ ਗੁਰੂ ਕਲਗੀਧਰ ਮਹਾਰਾਜ ਦੇ ਇਤਿਹਾਸ ਨੂੰ ਬਹੁਤਾਤ ਨਾ ਅਸੀਂ ਵਾਚਿਆ, ਨਾ ਸਾਂਭਣ ਦਾ ਯਤਨ ਕੀਤਾ। ਤੁਸੀਂ ਕਹੋਗੇ ਕਿਉਂ ਨਹੀਂ? ਗੁਰੂ ਕਲਗੀਧਰ ਮਹਾਰਾਜ ਦੇ ਜਨਮ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮਿਲਾਪ ਤੱਕ ਅਸੀਂ ਬਹੁਤ ਕੁਝ ਸੁਣਿਆ। ਤੇ ਗੁੱਸਾ ਨਾ ਮਨਾਇਓ, ਅੱਜ ਮੇਰੀ ਕੌਮ ਦੇ ਕੋਲ ਬਾਬਿਆਂ ਦੇ ਕਛਹਿਰੇ, ਬਾਬਿਆਂ ਦੀਆਂ ਖੂੰਡੀਆਂ, ਬਾਬਿਆਂ ਦੇ ਨਲਕੇ, ਬਾਬਿਆਂ ਦੀਆਂ ਗੱਡੀਆਂ, ਸਾਰਾ ਕੁਝ ਹੈ। ਤੇ ਜੇ ਮੈਂ ਆਪ ਜੀ ਨੂੰ ਸਵਾਲ ਕਰਾਂ ਵੀ ਜਿਹੜੀਆਂ ਪੰਜ ਤੋਪਾਂ ਗੁਰੂ ਕਲਗੀਧਰ ਨੇ ਕੋਲ ਖਲੋ ਕੇ ਬਣਵਾਈਆਂ, ਉਹ ਪੰਜ ਤੋਪਾਂ ਕਿੱਥੇ ਨੇ? ਤੇ ਸਾਨੂੰ ਇਹਦਾ ਜਵਾਬ ਬਹੁਤ ਘੱਟ ਮਿਲੇਗਾ। ਜੇ ਮੈਂ ਕੁਐਸਚਨ ਕਰ ਦਿਆਂ ਵੀ ਪੰਜ ਤੋਪਾਂ ਕਿੱਥੇ ਨੇ, ਗਿਆਨੀ ਜੀ ਉਹ ਕਦੇ ਪੜ੍ਹਿਆ ਹੀ ਨਹੀਂ, ਗਿਆਨੀ ਜੀ ਕਦੇ ਸੁਣਿਆ ਹੀ ਨਹੀਂ।
ਉਹ ਪੰਜ ਤੋਪਾਂ ਬਿੱਜ ਘੋਖ, ਬਾਘਣ, ਨਿਹੰਗਣ, ਸ਼ਤਰੂਜੀਤ ਅਤੇ ਕਾਲੀ। ਇਹਨਾਂ ਚੀਜ਼ਾਂ ਦਾ ਚਿੰਤਨ ਮੰਥਨ ਕੌਣ ਕਰੇਗਾ? ਕਿਤੇ ਲਾਹੌਰ ਜਾਇਓ, ਅਜਾਇਬ ਘਰ ਦੇ ਬਾਹਰ-ਬਾਹਰ ਤੁਹਾਡੀਆਂ ਪੰਥਕ ਦੋ ਤੋਪਾਂ ਸ਼ੋਭਾ ਪਾ ਰਹੀਆਂ ਨੇ, ਦੋ ਤੋਪਾਂ। ਇੱਕ ਭੰਗੀਆਂ ਵਾਲੀ ਤੋਪ, ਜਿਹਦਾ ਮੁਲਤਾਨ ਦੇ ਮੈਦਾਨ ਵਿੱਚ ਪਹੀਆ ਧੁਰਾ ਟੁੱਟ ਜਾਂਦਾ ਹੈ, ਧੁਰਾ। ਇੱਕ ਗੁਰੂ ਕਲਗੀਧਰ ਮਹਾਰਾਜ ਦੀ ਤੋਪ ਲਾਹੌਰ। ਦੂਜਾ ਤੁਸੀਂ, ਤੁਹਾਡੇ ਧੀਆਂ ਪੁੱਤ ਇੰਗਲੈਂਡ ਨੇ, ਲੰਡਨ ਲਾਰਡ ਡਲਹੌਜੀ ਦੇ ਸਾਲੇ ਦਾ ਘਰ ਹੈ। ਇੱਕ ਤੋਪ ਲਾਰਡ ਡਲਹੌਜੀ ਦੇ ਸਾਲੇ ਦੇ ਘਰ ਦੇ ਦਰਵਾਜ਼ੇ ਦੇ ਅਗਾੜੀ ਗੁਰੂ ਕਲਗੀਧਰ ਮਹਾਰਾਜ ਦੀ ਪਈ। ਤੀਜੀ ਤੋਪ, ਮੈਨੂੰ ਇੱਕ ਵੀਰ ਮਿਲਿਆ, ਉਹ ਕਹਿੰਦਾ, "ਵੀਰ ਜੀ, ਤੀਜੀ ਤੋਪ ਹੈ ਚੰਡੀਗੜ੍ਹ।" ਮੈਂ ਕਿਹਾ, ਮੈਂ ਜਦੋਂ ਤੱਕ ਵੇਖਾਂਗਾ ਨਹੀਂ, ਉਦੋਂ ਤੱਕ ਮੈਂ ਦਾਅਵੇ ਨਾਲ ਨਹੀਂ ਕਹਿਣਾ ਵੀ ਤੀਜੀ ਤੋਪ ਚੰਡੀਗੜ੍ਹ ਪਈ ਹੈ ਭਾਈ। ਔਰ ਇਹ ਮੈਂ ਬੇਨਤੀ ਤਾਂ ਤੁਹਾਡੀ ਖਿਦਮਤ ਵਿੱਚ ਕੀਤੀ, ਤਿੰਨ ਸੁਗਾਤਾਂ ਮੋਹੀ ਪਿੰਡ ਜਵਾਲਾ ਸਿੰਘ ਵੈਦ ਨੇ ਗੁਰੂ ਕਲਗੀਧਰ ਮਹਾਰਾਜ ਨੂੰ ਦਿੱਤੀਆਂ ਸਨ। ਇੱਕ ਸ੍ਰੀ ਸਾਹਿਬ, ਇੱਕ ਧਰੇਕ ਦੀ ਲੱਕੜ ਦੀ ਰੀਲ ਜਿਹਤੇ ਪੋਥੀ ਪ੍ਰਕਾਸ਼ ਕੀਤੀ ਜਾਂਦੀ ਹੈ, ਇੱਕ 184 ਮੋਰੀਆਂ ਵਾਲਾ ਗੰਗਾ ਸਾਗਰ। ਤੇ ਮੇਰਾ ਸਵਾਲ ਫੇਰ ਇਹ ਹੈ, ਉਹ ਤਿੰਨ ਚੀਜ਼ਾਂ ਅਨਾਇਤੁੱਲਾ ਖਾਨ ਦੇ ਕੋਲ, ਰਾਏ ਕੱਲੇ ਦੇ ਪਰਿਵਾਰ ਦੇ ਕੋਲ ਇੰਗਲੈਂਡ ਪਈਆਂ ਨੇ, ਇੰਗਲੈਂਡ ਸ਼ੋਭਾ ਪਾ ਰਹੀਆਂ, ਉਹ ਨਹੀਂ ਦਿੰਦੇ ਭਾਈ। ਬਹੁਤ ਕੁਝ ਕੀਤਾ ਜਾ ਸਕਦਾ ਜੇ ਕਰਨਾ ਹੋਵੇ, ਗੁਰੂ ਕਲਗੀਧਰ ਦੀ ਵਿਰਾਸਤ ਸਾਂਭੀ ਜਾ ਸਕਦੀ ਹੈ।